Lehar India News ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਪ੍ਰਸ਼ਾਸਨਿਕ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਵਿਧਾਨ ਸਭਾ ਹਲਕਾ ਆਤਮਨਗਰ ਦੇ ਅਧੀਨ PSPCL ਦਫ਼ਤਰ ਦੇ ਵਿਖੇ ਸੇਵਾ ਕੇਂਦਰ ਖੋਲ੍ਹਿਆ ਗਿਆ। ਇੱਥੋਂ ਸੇਵਾ ਕੇਂਦਰ ਦੇ ਵਿੱਚ ਕੀ ਕੀ ਸਹੂਲਤਾਂ ਲੋਕਾਂ ਨੂੰ ਮੁਹੱਈਆ ਕਰਾਈਆਂ ਜਾਂਦੀਆਂ ਔਰ ਇਸ ਦਾ ਕੀ ਟਾਈਮਿੰਗ ਆ, ਸਾਰੀ ਜਾਣਕਾਰੀ ਲੈਂਦੇ ਹਾਂ। ਇੱਥੇ ਜੋ ਅਧਿਕਾਰੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਤੁਹਾਡੀ ਕੋਸ਼ਿਸ਼ ਕਰਦੇ ਹਾਂ। ਸੋ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਉਣ ਕਿ ਸੇਵਾ ਕੇਂਦਰ ਦੇ ਵਿੱਚ ਕਿੰਨੀ ਕੁ ਜਨਸੰਖਿਆ ਦੇ ਵਿੱਚ ਲੋਕ ਆਏ ਹੋ ਰਹੇ ਨੇ ਔਰ ਕਿਸ ਤਰ੍ਹਾਂ ਇਹਨਾਂ ਦਾ ਕੰਮ ਕਿਸ ਤਰ੍ਹਾਂ ਦੇ ਨਾਲ ਹੋ ਰਿਹਾ ਵਾ। ਅਸੀਂ ਸਾਰੀ ਜਾਣਕਾਰੀ ਅੰਦਰੋਂ ਸੇਵਾ ਕੇਂਦਰ ਦੇ ਵਿੱਚ ਲੈਂਦੇ ਹਾਂ। ਇੱਥੇ ਅਧਿਕਾਰੀ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੋਤ ਸਿੰਘ ਹੈ ਜੀ।
ਹਾਂਜੀ ਸਰ, ਜਿਹੜਾ ਇਹ ਆਪਣਾ ਸੇਵਾ ਕੇਂਦਰ ਖੋਲ੍ਹਿਆ ਗਿਆ, ਇਹਦੇ ਵਿੱਚ ਕੀ ਕੀ ਸਹੂਲਤਾਂ ਤੁਸੀਂ ਲੋਕਾਂ ਨੂੰ ਮੁਹੱਈਆ ਕਰਵਾਉਂਦੇ ਹੋ?
ਸਾਡੇ ਕੋਲੇ ਸਹੂਲਤਾਂ ਜਿਵੇਂ ਆਧਾਰ ਕਾਰਡ ਹੋ ਗਿਆ, ਜਨਮ ਸਰਟੀਫਿਕੇਟ ਹੋ ਗਿਆ,
ਹਾਂਜੀ ਹਾਂਜੀ
ਜਨਮ ਸਰਟੀਫਿਕੇਟ ਹੋ ਗਿਆ, caste certificate, residence, marriage related, RC related, licence related, ਸਭ ਕਾਫੀ ਸਰਵਿਸਾਂ ਨੇ।
ਤੇ ਸਰ, ਇਹਦਾ ਜਿਹੜਾ ਟਾਈਮ ਪਹਿਲਾਂ ਕਿੰਨੇ ਤੋਂ ਕਿੰਨੇ ਸੀਗਾ?
ਪਹਿਲਾਂ 9 ਤੋਂ 5 ਸੀਗਾ।
ਤੇ ਹੁਣ ਸਰ ਇਹਦੀ ਕਹਿੰਦੇ ਇੱਥੇ ਆਮਦ ਜ਼ਿਆਦਾ ਹੋਣ ਕਰਕੇ ਲੋਕਾਂ ਦੀ ਇਹਦੀ ਟਾਈਮਿੰਗ ਦੇ ਵਿੱਚ ਚੇਂਜਸ ਆ ਕਿ ਉਹੀ ਟਾਈਮ ਆ ਪੁਰਾਣਾ ਜੀ?
ਟਾਈਮਿੰਗ 8 ਤੋਂ 8 ਕਰੀ ਹੈ ਫਿਲਹਾਲ, ਇਹ ਟਰਾਇਲ ਪੀਰੀਅਡ ਆ। ਮੰਨ ਲਓ ਹਰੇਕ ਡਿਸਟ੍ਰਿਕਟ ਦੇ ਵਿੱਚ ਇੱਕ ਜਾਂ ਦੋ ਸੇਵਾ ਕੇਂਦਰ 8 ਤੋਂ 8 ਕਰੇ ਨੇ। ਜੇਕਰ ਸਰਕਾਰ ਵੱਲੋਂ ਇਹ ਚੀਜ਼ ਆ ਵੀ ਲੋਕਾਂ ਨੂੰ ਵੱਧ ਤੋਂ ਵੱਧ ਸਰਵਿਸ ਮਿਲੇ। ਕਈ ਲੋਕ ਸਵੇਰੇ ਕੰਮ 'ਤੇ ਹੁੰਦੇ ਨੇ, 9 ਤੋਂ 5 ਡਿਊਟੀ 'ਤੇ ਹੁੰਦੇ ਨੇ। ਉਸ ਤੋਂ ਬਾਅਦ ਜਦੋਂ ਮੰਨ ਲਓ 5 ਤੋਂ 8 ਦੇ ਟਾਈਮ ਦੇ ਵਿੱਚ ਉਹ ਆ ਕੇ ਆਪਣਾ ਕੰਮ ਕਰਵਾ ਸਕਦੇ।
ਤੇ ਸਰ, ਜਿਸ ਤਰ੍ਹਾਂ ਕਿ ਤੁਸੀਂ ਇੱਥੇ ਆ ਕੇ ਲੋਕਾਂ ਨੂੰ ਕੰਮ ਕਰਵਾਉਣਾ ਪਊਗਾ ਕਿ ਆਨਲਾਈਨ ਵੀ ਤੁਹਾਡਾ ਕੋਈ ਨੰਬਰ ਜਾਂ ਕੋਈ ਤੁਹਾਡੇ ਕੋਲ ਹੋਰ ਕੋਈ ਸਿਸਟਮ ਹੈਗਾ ਜਿਹਨਾਂ ਲੋਕ ਘਰ ਬੈਠੇ ਵੀ ਤੁਹਾਡੇ ਨਾਲ ਜਾਣਕਾਰੀ ਲੈ ਸਕਦੇ?
ਸਾਹਮਣੇ ਆਪਣੇ ਘਰ
ਕੈਮਰਾਮੈਨ ਨੂੰ ਕਹੂੰਗੇ ਇੱਕ ਵਾਰ ਦਿਖਾਇਆ ਜਾਵੇ।
ਬੈਠੇ ਸੇਵਾਵਾਂ ਲੈਣ ਲਈ 1076 'ਤੇ ਕਾਲ ਕਰ ਸਕਦੇ ਨੇ।
ਤੇ ਸਰ, ਇੱਥੇ ਮਤਲਬ ਕਿ ਜੋ ਲੋਕ ਆਉਂਦੇ ਉਹਨਾਂ ਦਾ ਨਾਲੋਂ ਨਾਲ ਹੀ ਕੰਮ ਹੋ ਜਾਂਦਾ ਕਿ ਉਹਨਾਂ ਨੂੰ ਟੋਕਨ ਸਿਸਟਮ ਆ ਜੀ ਇੱਥੇ?
ਟੋਕਨ ਸਿਸਟਮ ਨਾਲ ਕੰਮ ਹੁੰਦਾ।
ਤੇ ਟੋਕਨ ਸਿਸਟਮ 'ਚ ਸਰ ਕਿੰਨੀ ਦੇਰ ਬਾਅਦ ਉਹਨਾਂ ਦੀ ਵਾਰੀ ਆ ਜਾਂਦੀ ਹੈ? ਲੋਕ ਸਰ ਕਿੰਨੇ ਵਜੇ ਇੱਥੇ ਆਉਣਾ ਸ਼ੁਰੂ ਹੋ ਜਾਂਦੇ ਸਵੇਰੇ ਤੁਹਾਡੇ ਕੋਲ?
ਇਹ ਟੋਕਨ 'ਤੇ ਡਿਪੈਂਡ ਕਰਦਾ। ਇਹ ਜਿਹੜਾ ਸੇਵਾ ਕੇਂਦਰ ਹੈ, ਇਹਨੂੰ ਬਹੁਤ ਵੱਡਾ ਏਰੀਆ ਲੱਗਦਾ, ਸ਼ਿਮਲਾਪੁਰੀ, ਪੇਂਡੂ ਏਰੀਆ, ਤਾਂ ਕਰਕੇ ਇੱਥੇ ਜ਼ਿਆਦਾਤਰ ਫੁੱਟਫਾਲ ਪਬਲਿਕ ਦੀ ਜ਼ਿਆਦਾ ਹੁੰਦੀ ਹੈ।
ਠੀਕ ਹੈ ਸਰ, ਤਾਂ ਹੀ ਇਹਦੀ ਟਾਈਮਿੰਗ ਦੇ ਵਿੱਚ ਵਾਧਾ ਕੀਤਾ ਗਿਆ ਜੀ।
ਟਾਈਮਿੰਗ ਦੇ ਵਿੱਚ ਉਸ ਕਰਕੇ ਜ਼ਿਆਦਾ ਵਾਧਾ ਕੀਤਾ ਗਿਆ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਹਾਂਜੀ ਮਾਤਾ, ਕੀ ਕਰਾਉਣਾ ਹੈ ਇੱਥੇ ਸੇਵਾ ਕੇਂਦਰ ਵਿੱਚ?
ਆਧਾਰ ਕਾਰਡ ਠੀਕ ਕਰਾਉਣਾ ਹੈ।
ਤੇ ਮਾਤਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਇੱਥੇ?
ਹਜੇ ਹਜੇ ਤਾਂ ਸਾਨੂੰ ਥੋੜਾ ਜਿਹਾ ਟਾਈਮ ਹੋਇਆ ਬੈਠਿਆਂ ਨੂੰ।
ਕਦੋਂ ਦੇ ਆਏ ਹੋ ਤੁਸੀਂ? ਜੇ ਤੁਹਾਨੂੰ ਥੋੜ੍ਹੀ ਦੇਰ ਹੋਈ ਹੈ ਜੀ?
ਹਾਂਜੀ।
ਜੋ ਇੱਥੇ ਅਸੀਂ ਮਾਤਾ ਜੀ ਨੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਕਿ ਮੈਨੂੰ ਤਾਂ ਕਹਿ ਰਹੇ ਕਿ ਥੋੜਾ ਟਾਈਮ ਹੀ ਹੋਇਆ ਹਲੇ ਆਇਆ ਨੂੰ। ਤਾਂ ਮੈਂ ਇੱਕ ਵਾਰ ਕੈਮਰਾ ਨੂੰ ਕਹੂੰਗਾ ਕਿ ਇੱਥੇ ਟੋਕਨ ਸਿਸਟਮ ਵੀ ਆ, ਤਾਂ ਉਹ ਜੋ ਵੀ ਇੱਥੇ ਟੋਕਨ ਸਿਸਟਮ ਹੁੰਦਾ ਉਹ ਸਕਰੀਨ ਦੇ ਉੱਪਰ ਇਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਵਾ ਸੇਵਾ ਕੇਂਦਰ ਦੇ ਵੱਲੋਂ। ਤੋਂ ਇੱਕ ਵਾਰ ਮੈਂ ਕਹੂੰਗਾ ਕਿ ਇਸ ਦੀਆਂ ਵੀ ਤਸਵੀਰਾਂ ਦਿਖਾਈਆਂ ਜਾਣ। ਸੋ ਇੱਥੇ ਕਾਊਂਟਰ ਸਾਰੇ ਇੱਕ ਵਾਰ ਮੈਂ ਕਹੂੰਗਾ ਕਿ ਤਸਵੀਰਾਂ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਕੀ ਕੀ ਕੰਮ ਇੱਥੇ ਹੁੰਦਾ ਵਾ। ਤੋਂ ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਫਿਲਹਾਲ ਸੇਵਾ ਕੇਂਦਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇੱਥੇ ਜੋ ਕਿ ਇਸ ਦਾ ਟਾਈਮ ਹੈ ਉਹ ਪਹਿਲਾਂ 9 ਤੋਂ 5 ਸੀਗਾ ਤੇ ਹੁਣ ਜੋ ਟਾਈਮ ਹੈਗਾ ਇਸ ਦਾ ਉਹ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਰਾਤ ਦੇ 8 ਵਜੇ ਤੱਕ ਕੀਤਾ ਗਿਆ, ਤਾਂ ਕਿ ਜੋ ਵੀ ਇੱਥੇ ਕੋਈ ਮਜ਼ਦੂਰ ਵਿਅਕਤੀ ਹੁੰਦੇ ਆ ਜਾਂ ਕੋਈ ਲੋੜਵੰਦ ਜਾਂ ਕੰਮਕਾਰ ਪੇਸ਼ੇ ਵਾਲੇ ਹੁੰਦੇ ਆ ਕਿ ਜੋ ਆਪਣਾ ਦਿਹਾੜੀ ਤੋੜ ਕੇ ਨਹੀਂ ਇੱਥੇ ਆ ਸਕਦੇ, ਉਹ ਹੁਣ ਆਪਣੀ ਦਿਹਾੜੀ ਪੂਰੀ ਲਾ ਕੇ ਛੁੱਟੀ ਕਰਕੇ ਇੱਥੇ 8 ਵਜੇ ਤੱਕ ਇਹ ਰਾਤ ਦੇ ਖੁੱਲ੍ਹਾ ਰਹਿੰਦਾ, ਆਪਣਾ ਕੰਮ ਕਰਵਾ ਸਕਦੇ ਨੇ। ਤੇ ਇੱਥੇ ਹੋਰ ਵੀ ਲੋਕ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਮੈਡਮ, ਕੀ ਨਾਮ ਹੈ ਜੀ?
ਰਜਨੀ।
ਹਾਂਜੀ ਮੈਡਮ, ਕਿੰਨੇ ਟਾਈਮ ਦੇ ਆਏ ਹੋ ਤੁਸੀਂ ਤੇ ਕੀ ਕਰਵਾਉਣਾ ਹੈ?
ਮੇਰੇ ਬੇਟੀ ਦਾ ਆਧਾਰ ਕਾਰਡ ਅਪਡੇਟ ਕਰਨਾ ਵਾ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਆਇਆ?
11 ਵਜੇ ਬੈਠੇ ਹੋਏ ਆ।
ਤੇ 11 ਵਜੇ ਦੇ ਬੈਠੇ ਹੋ ਤੇ ਇਹਨਾਂ ਕਹਿਣ ਦਾ ਬਾਬਾ ਜੀ ਇੱਥੇ ਇਹ 11 ਵਜੇ ਦੇ ਆਏ ਹੋ ਨਾ, ਤਾਂ ਹਾਲ ਤੱਕ ਇਹਨਾਂ ਦਾ ਕਿੰਨਵਾਂ ਨੰਬਰ ਹੈ ਜੀ ਤੁਹਾਡਾ?
50।
50। ਤੋਂ ਇੱਥੇ ਨੰਬਰ ਵੀ ਇੱਥੇ ਟੋਕਨ ਸਿਸਟਮ ਆ ਜੀ। ਇਹ ਦੇਖੋ, ਇਹ ਕਹਿ ਰਹੇ ਕਿ ਸਾਡਾ 50ਵਾਂ ਨੰਬਰ ਹੈ ਜੀ ਤੇ ਇੱਥੇ ਕੀ ਟੋਕਨ ਦੇ ਨਾਲ ਹੀ ਇੱਥੇ ਕੰਮ ਹੋ ਰਿਹਾ ਬਾਈ।
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਹਾਂਜੀ ਭਾਜੀ, ਕੀ ਕੀ ਕਰਵਾਉਣਾ ਹੈ?
ਬੇਟੀ ਦਾ ਡੇਟ ਆਫ ਬਰਥ ਸੀਗਾ ਜੀ ਭਾਜੀ। ਪੰਜਾਬੀ ਚ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਮੈਨੂੰ ਅੱਧਾ ਕੁ ਘੰਟਾ ਹੋ ਗਿਆ ਜੀ ਮੇਰਾ ਕੰਮ।
ਤੁਹਾਡਾ ਕੰਮ ਹੋ ਗਿਆ ਜੀ?
ਹਾਂਜੀ ਭਾਜੀ।
ਕੀ ਕਹਿਣਾ ਚਾਹੋਗੇ ਭਾਜੀ, ਜੋ ਸਰਕਾਰ ਦੇ ਵੱਲੋਂ ਇੱਥੇ ਇਸ ਦਾ ਟਾਈਮ ਵੀ ਵਧਾਇਆ ਗਿਆ, ਪਹਿਲਾਂ 9 ਤੋਂ 5 ਸੀ ਭਾਜੀ, ਹੁਣ 8 ਤੋਂ 8 ਕੀਤਾ ਵਾ, ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਬਾਰੇ?
ਬਹੁਤ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ ਭਾਜੀ, ਸਾਡਾ ਕੰਮ ਬਹੁਤ ਵਧੀਆ ਹੋ ਰਿਹਾ, ਸਾਨੂੰ ਲਾਈਨ 'ਚ ਲੱਗਣ ਦੀ ਲੋੜ ਨਹੀਂ, ਟੋਕਨ ਤੇ ਕੰਮ ਹੁੰਦਾ ਵਧੀਆ, ਕੋਈ ਦਿੱਕਤ ਨਹੀਂ।
ਤੇ ਕੁਝ ਸਮਾਂ ਪਹਿਲਾਂ ਹੀ ਆਏ ਹੋ ਤੁਸੀਂ?
ਹਾਂਜੀ, ਕੋਈ ਸਮਾਂ ਪਹਿਲਾਂ ਹੀ ਆਏ।
ਬਹੁਤ ਹੀ ਵਧੀਆ, ਇੱਥੇ ਪੰਜਾਬ ਸਰਕਾਰ ਵੱਲੋਂ ਬਿਹਤਰ ਸਹੂਲਤਾਂ ਇੱਥੇ ਲੋਕਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਨੇ ਸੇਵਾ ਕੇਂਦਰ ਦੇ ਵੱਲੋਂ ਔਰ ਇਸ ਦਾ ਟਾਈਮ ਵੀ ਵਧਾਇਆ ਗਿਆ ਵਾ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਆਓ ਤੇ ਸਰਕਾਰ ਨੇ ਜੋ ਵੀ ਸਹੂਲਤਾਂ ਮੁਹੱਈਆ ਕਰਵਾਈਆਂ ਨੇ, ਉਹਨਾਂ ਦਾ ਸਮੇਂ ਸਿਰ ਆਪਣਾ ਲਾਭ ਉਠਾਓ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Lehar India News. ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, Lehar India News, ਲੁਧਿਆਣਾ।